ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਹਾਂ ਆਪਾਂ ਲੰਬੜਦਾਰਾਂ ਦੀ ਕੋਠੀ 'ਚ। ਬਾਉਂਡਰੀ ਦੀਆਂ ਲਾਈਟਾਂ ਵਾਸਤੇ ਫਿਟਿੰਗ ਕੀਤੀ ਆ ਤੇ ਮਿਸਤਰੀ ਸਾਹਿਬ ਪਲਾਸਟਰ ਕਰ ਰਹੇ ਨੇ ਤੇ ਇਹ ਸਾਰੀ ਫਿਟਿੰਗ ਤਾਰਾਂ ਪੈਣਗੀਆਂ ਇਸ ਤੋਂ ਬਾਅਦ। ਆਹ ਸਾਡੇ ਕਾਲਾ ਸਿੰਘ ਮਿਸਤਰੀ ਸਾਹਿਬ ਨੇ, ਮੁਖਤਿਆਰ ਸਿੰਘ ਜੀ ਸਾਡੇ ਲੰਬੜਦਾਰ ਸਾਹਿਬ।
ਕਰ ਕਰੋ ਮੂੰਹ ਉਧਰ ਨੂੰ।
ਸਤਿ ਸ੍ਰੀ ਅਕਾਲ ਜੀ।
ਹੂੰ।
ਕੀ ਕਹਿੰਦਾ?
ਸਾਡੇ ਤਾਂ ਅਮਰੀਕਾ ਵਾਲੇ ਪਾਈ ਜਾਂਦੀ ਸੀਗੀ। ਇੱਕ ਹੋਰ ਆ ਗਏ ਸੀ ਮਿਸਤਰੀ, ਗੇਟ ਬਣਾਉਣੇ ਵਾਲੇ ਸੀਗੇ।
ਆਹ ਪਿੱਛੋਂ ਕੰਮ ਕੀਤਾ ਇਹਦਾ, ਅੱਗੇ ਸਿਰਫ ਡੱਬੀਆਂ ਡੱਬੀਆਂ ਲਾਈਆਂ ਨੇ। ਪਾਈਪ ਦੀ ਫਿਟਿੰਗ ਸਾਰੀ ਪਿੱਛੋਂ ਕੀਤੀ ਹੋਈ ਹੈ। ਇਹ ਕੋਠੀ ਹੋ ਗਈ ਤਿਆਰ। ਕਾਲਾ ਸਿਆਂ, ਕਿਵੇਂ ਆ ਫਿਰ?
ਹੂੰ। ਠੀਕ ਹੈ।